ਮੇਰਾ ਨਾਂ ਸਰ ਵਿਕਰਮ ਸਿੰਘ। ਇਹ ਸਰ ਛੇ ਤੋਂ ਸੱਤ ਮਹੀਨੇ ਹੋ ਗਏ, ਪਾਣੀ ਵਿੱਚ ਨਾਲੀ ਲਾਈ ਜਾਂਦਾ ਸਾਰਾ ਟੂਟੀ ਦੇ ਵਿੱਚ, ਚੰਗਾ ਪਾਣੀ ਨਹੀਂ ਆ ਰਿਹਾ ਸੀ। ਚਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਨਾਲ ਲਗਵਾ ਮੋਟਰ ਗੰਦਾ ਪਾਣੀ ਚੱਕ ਲੈਂਦੀ, ਸੀਵਰੇਜ ਵਾਲਾ ਪਾਣੀ। ਤੇ ਇਹ ਪਾਣੀ ਤਾਂ ਸਰ ਕਿਸੇ ਕੰਮ ਦਾ ਨਹੀਂ ਹੈਗਾ। ਤੁਸੀਂ ਹੁਣੇ ਚੈੱਕ ਕੀਤਾ ਹੀ, ਇਹਦੇ ਨਾਲ ਹੈਂਡ ਵਾਸ਼ ਕਰੀ ਤੇ ਨਾਲ ਵੀ ਖਰਚ ਹੋ ਜਾਂਦੀ ਹੱਥਾਂ ਤੇ, ਕਿਸੇ ਕੰਮ ਦਾ ਪਾਣੀ ਨਹੀਂ ਹੈਗਾ। ਇਸ ਲਈ ਸਾਡੀ ਦਰਖਾਸਤ ਸਰਕਾਰ ਅੱਗੇ ਹੀ ਦਰਖਾਸਤ ਹੈ ਵੀ ਸਾਡਾ ਕੰਮ ਕੀਤਾ ਜਾਵੇ। ਫਿਲਹਾਲ ਸਰ ਪਿੱਪਲ ਦੇ ਸਾਹਮਣੇ ਵਾਲੀ ਗਲੀ, ਪਿੱਪਲ ਤੋਂ ਲੈ ਕੇ ਤੇ ਫਿਲਹਾਲ ਸਾਰਾ ਮਹੱਲੇ 'ਚ ਹੀ ਆ ਜਾਂਦਾ, ਬਾਕੀ ਮੇਨ ਸਾਡੀ ਗਲੀ ਹੈ, ਪਿੱਪਲ ਤੋਂ ਲੈ ਕੇ ਲਾਸਟ ਤੱਕ ਪਾਣੀ ਸਾਰਾ ਖਰਾਬ ਆਉਂਦਾ। ਹਾਂਜੀ ਸਰ, ਸੀਵਰੇਜ ਦਾ ਪਾਣੀ ਸਾਰਾ ਦਾ ਸਾਰਾ ਨਲਕੇ ਤੋਂ ਭਰ ਕੇ ਲਿਆਈਦਾ। ਜੇਕਰ ਬਰਤਨ ਹੀ ਧੋਣੇ ਫਿਰ ਨਲਕੇ ਤੋਂ ਪਾਣੀ ਸਾਰਾ ਭਰ ਕੇ ਲਿਆਈਦਾ। ਹੁਣ ਨਲਕੇ ਤੋਂ ਪਾਣੀ ਬੰਦਾ ਕਿੰਨਾ ਕੁ ਭਰ ਕੇ, ਨਹਾਉਣਾ ਹੋਵੇ ਤੇ ਫਿਰ ਵੀ ਬਹੁਤ ਕੰਮ ਔਖਾ ਹੈ। ਨਲਕੇ ਤੋਂ ਇੱਕ ਬਾਲਟੀ ਭਰ ਲਾਂਗੇ, ਦੋ ਭਰ ਲਾਂਗੇ, ਫਿਰ ਵੀ ਲਿਆਉਣਾ ਪੈਂਦਾ ਦੂਰੋਂ ਨਲਕੇ ਨੂੰ। ਇੱਕ ਇੱਥੇ ਇੱਕ ਨਲਕਾ ਹੈ ਤੇ ਘਰ ਹੈਗੇ ਨੇ ਕਮ ਸੇ ਕਮ ਵੀਹ ਘਰ ਨੇ, ਇੱਕ ਨਲਕਾ ਹੈ। ਤੇ ਇਸੇ ਕਰਕੇ ਅਸੀਂ ਤੇ ਕਹਿੰਦੇ ਵੀ ਸਾਡਾ ਇਹ ਹੱਲ ਕੀਤਾ ਜਾਵੇ ਕੋਈ ਨਾ ਕੋਈ ਪਾਣੀ ਦਾ। ਟੈਂਕੀ ਦੋ ਮਿੰਟ ਕੀ ਚੰਗਾ ਪਾਣੀ ਵਿੱਚ ਆ ਹੀ ਜੇ, ਜਿਵੇਂ ਚੰਗਾ ਪਾਣੀ ਕਿਸੇ ਛੱਡਤਾ ਪਿੱਛੋਂ ਟੈਂਕੀ ਦੇ ਮੁੰਡੇ ਨੇ ਛੱਡਤਾ ਚੰਗਾ ਪਾਣੀ, ਦੋ ਚਾਰ ਮਿੰਟ ਚੰਗਾ ਪਾਣੀ ਚੱਲ ਗਿਆ, ਟੈਂਕੀ ਭਰਨ ਦੀ ਕੋਸ਼ਿਸ਼ ਕਰਦੇ ਆ, ਨਾਲ ਲਗਾਉਂਦੇ ਗੰਦਾ ਪਾਣੀ ਰਲ ਜਾਂਦਾ। ਸਰ ਕਿਹਾ ਤਾਂ ਹੈ, ਕਟਾਰੀ ਜੀ ਕੋਲ ਗਏ, ਕਟਾਰੀ ਨੇ ਤਾਂ ਤੇ ਮੈਨੂੰ ਪੂਰੀ ਕੋਸ਼ਿਸ਼ ਕਰ ਰਹੇ ਨੇ, ਬਾਕੀ ਸਰਕਾਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਇਸ ਬਾਰੇ ਕੁਝ ਵੀ।
ਮੇਰਾ ਨਾਮ ਸੰਤੋਸ਼ ਰਾਣੀ। ਸਾਨੂੰ ਬਹੁਤ ਸਮੱਸਿਆ ਹੈ, ਗੰਦਾ ਪਾਣੀ ਸੀਵਰੇਜ ਦਾ ਰਲ ਕੇ ਟੂਟੀਆਂ ਦੇ ਵਿੱਚ ਆ ਰਿਹਾ ਹੈ ਤੇ ਅਸੀਂ ਬਹੁਤ ਪਰੇਸ਼ਾਨ ਹੈਗਾ। ਨਾ ਪੀਣ ਦਾ ਪਾਣੀ ਹੈ, ਨਾ ਨਹਾਉਣ ਦਾ ਹੈਗਾ। ਥੋੜਾ ਜਿਹਾ ਸਾਫ਼ ਆਉਂਦਾ, ਫਿਰ ਗੰਦਾ ਪਾਣੀ ਆ ਜਾਂਦਾ ਹੈ। ਰੱਬ ਜਾਣੇ ਕਿੱਥੋਂ ਮਿਲਦਾ, ਕਿੱਥੋਂ ਨਹੀਂ। ਸਾਡੇ ਕੋਈ ਆਸਰਾ ਨਹੀਂ ਹੁੰਦਾ ਪਿਆ। ਅਸੀਂ ਲੋਕਾਂ ਕੋਲੋਂ ਭਰ ਭਰ ਕੇ ਨਲਕੇ ਤੋਂ ਲੈ ਆਈਦਾ ਹੈ, ਕਦੇ ਕਿਸੇ ਦੇ ਮੱਛੀ ਬੋਰ ਤੋਂ ਭਰੀਦਾ ਹੈ ਤੇ ਸਾਰੀ ਜਾਂਦੇ ਹਾਂ ਤੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਅਸੀਂ ਬੜੇ ਪਰੇਸ਼ਾਨ ਹਾਂ ਨਹਾਉਣ ਧੋਣ ਤੋਂ, ਕੱਪੜਿਆਂ ਤੋਂ, ਇੰਨੀ ਪਰੇਸ਼ਾਨੀ ਨਾਲ ਸਾਨੂੰ ਬਹੁਤ ਪਰੇਸ਼ਾਨੀ ਹੈਗੀ। ਹੋ ਗਏ ਛੇ ਸੱਤ ਦਿਨ, ਕਾਫੀ ਛੇ ਸੱਤ ਮਹੀਨੇ ਹੋ ਗਏ, ਉਦੋਂ ਦਾ ਹੀ ਅਸੀਂ ਝੋਨੇ ਲੱਗੇ ਹੋਏ ਸੀ ਤੇ ਉਦੋਂ ਦਾ ਹੀ ਪਾਣੀ ਗੰਦਾ ਆ ਰਿਹਾ। ਝੋਨਾ ਹੁਣ ਵੱਢੀ ਵੀ ਗਿਆ, ਪਾਣੀ ਤਾਂ ਵੀ ਨਹੀਂ ਸਾਫ਼ ਹੋਇਆ। ਤੇ ਅਸੀਂ ਦੋਨੇ ਕਿਸਲੇ ਵਿੱਚੋਂ ਮਾੜਾ ਜਿਹਾ ਸਾਫ਼ ਆਂਦਾ ਤਾਂ ਆਂਦਾ, ਨਹੀਂ ਤਾਂ ਗੰਦਾ। ਆਂਢੀਆਂ ਗੁਆਂਢੀਆਂ ਕੋਲ ਭਰ ਕੇ, ਨਲਕਾ ਲੱਗਿਆ ਹੋਇਆ ਇੱਕ ਗਲੀ ਦੇ ਵਿੱਚ, ਉੱਥੋਂ ਭਰੀਦਾ ਹੀ ਕਿ ਕਿਸੇ ਦੇ ਮੱਛੀ ਬੋਰ ਤੋਂ ਕੋਈ ਬਾਲਟੀ ਭਰ ਲਈਦੀ ਹੈ। ਕਿਸੇ ਨੇ ਵਾਰਦਾਤ ਆਣ ਕੇ ਕੋਈ ਲੈਂਦਾ ਤੇ ਨਾ ਕੋਈ ਵੇਖਦਾ ਆਣ ਕੇ। ਕੀ ਕਰੀਏ? ਐਮਸੀ ਕੋਲ ਜਾਂਦੇ ਆ ਤਾਂ ਉਹ ਵੀ ਵਿਚਾਰਾ ਆਂਦਾ ਤਾਂ ਹੈ, ਪਰ ਹੁਣ ਉਹਦੇ ਹੱਥੇ ਕੋਈ ਹੋਵੇ ਤਾਂ ਉਹ ਕਰੇ। ਕੀ ਕਰੀਏ ਹੁਣ ਅਸੀਂ? ਕੀ ਦੱਸ ਸਕਨੇ ਹਾਂ? ਅਸੀਂ ਤਾਂ ਕੀ ਦਸੀਏ ਇਹ ਕਿਉਂ ਆ ਰਿਹਾ। ਕੰਪਲੇਂਟਾਂ ਪਾਈਆਂ ਨੇ ਇੱਕ ਦੋ ਦ- ਇਹਨਾਂ ਕੋਲ ਕਈਆਂ ਨੇ ਤੇ ਹੁਣ ਹੈਗਾ ਹੋ ਹੀ ਨਹੀਂ ਰਿਹਾ ਹੱਲ, ਸੁਣਾਈ ਹੁੰਦੀ ਨਹੀਂ ਸਾਡੀ। ਕੀ ਕਰੀਏ?
ਸਾਰੇ ਜਣੇ ਬਹੁਤ ਪਰੇਸ਼ਾਨ ਹੈਗੇ ਆ। ਅਸੀਂ ਫੈਸਲਾ ਅਸੀਂ ਇਹੀ ਕੀਤਾ ਵੀ ਜੇ ਨਹੀਂ ਹੁੰਦਾ ਤਾਂ ਅਸੀਂ ਇਕੱਠੇ ਹੋ ਕੇ ਕਿਧਰੇ ਧਰਨਾ ਲਾਵਾਂਗੇ ਜਾਂ ਕੋਈ ਕਰਾਂਗੇ, ਜਿਵੇਂ ਕੋਈ ਸਾਨੂੰ ਕੋਈ ਰਾਹ ਵਿਖਾਵੇਗਾ ਅਸੀਂ ਉਵੇਂ ਵੇਖਾਂਗੇ। ਹੋਰ ਅਸੀਂ ਕੀ ਕਰੀਏ? ਗਰੀਬ ਜਨਤਾ ਹੈਗੀ ਹੈ, ਨਾ ਸਾਡੇ ਕੋਲ ਬੋਰ ਕਰਾਏ ਜਾਵਣ, ਅਸੀਂ ਕਿੱਥੋਂ ਕਰਾਈਏ? ਸਾਡੀ ਮਜ਼ਦੂਰੀ ਹੈ ਵਾਲੇ ਕੰਮ ਹੈਗਾ।
ਇਹ ਨਾ ਜੀ ਨਵੀਂ ਆਬਾਦੀ ਵਾਰਡ ਨੰਬਰ ਪੱਚੀ ਵਿੱਚ ਜਦੋਂ ਪਿੱਛੇ ਫਾਜ਼ਿਲਕਾ ਅਸੀਂ ਮਸ਼ੀਨਾਂ ਮੱਥੇ ਪਾ ਕੇ ਸੀਵਰੇਜ ਸਾਫ਼ ਕਰਨ ਮਸ਼ੀਨਾਂ ਬੁਲਾਈਆਂ ਗਈਆਂ ਸੀਗੀਆਂ। ਭਾਰਤੀ ਜਨਤਾ ਪਾਰਟੀ ਵਾਰਡ ਨੰਬਰ ਪੱਚੀ ਹੋਣ ਕਰਕੇ ਐਮਐਲਏ ਫਾਜ਼ਿਲਕਾ ਨੇ ਪਾਰਸ਼ੈਲਿਟੀ ਕੀਤੀ ਵੀ ਇੱਥੇ ਬੀਜੇਪੀ ਦਾ ਐਮਸੀ ਜਿੱਤਿਆ ਹੋਇਆ ਹੈ, ਇੱਥੇ ਬਿਲਕੁਲ ਲਾਈਨ ਵੱਡੀ ਸਾਫ਼ ਨਹੀਂ ਕਰਾਉਣੀ। ਮੇਨ ਸਮੱਸਿਆ ਹੋਈ ਹੈ ਲਾਈਨ ਵੱਡੀ ਸਾਫ਼ ਹੋਈ ਨਹੀਂ ਗੀ ਤੇ ਪਾਣੀ ਜਿਹੜਾ ਟੂਟੀਆਂ 'ਚੋਂ ਮਿਕਸ ਹੋ ਰਿਹਾ ਸਾਡਾ। ਤੇ ਅਸੀਂ ਮੈਂ ਖੁਦ ਦਫ਼ਤਰ ਜਾ ਕੇ ਚੀਮਨ ਜੀ ਨੂੰ ਬੇਨਤੀ ਕੀਤੀ, ਸਾਡੇ ਜਿਹੜੇ ਇੰਚਾਰਜ ਨੇ ਪਾਣੀ ਦੇ ਨਗਰ ਕੌਂਸਲ ਫਾਜ਼ਿਲਕਾ ਦੇ ਵਿੱਚ, ਵੀ ਸਾਡੇ ਵਾਰਡ 'ਚ ਆ ਕੇ ਤੁਸੀਂ ਚੈੱਕ ਕਰੋ, ਗੰਦਾ ਪਾਣੀ ਸਾਡੇ ਲੋਕ ਪੀ ਰਹੇ ਨੇ, ਉਹੀ ਪਾਣੀ ਅਸੀਂ ਪੀ ਰਹੇ ਹਾਂ ਤੇ ਉਹੀ ਕੱਪੜੇ ਧੋ ਰਹੇ ਹਾਂ ਤੇ ਬਿਮਾਰੀਆਂ ਫੈਲਣ ਦਾ ਖਤਰਾ ਹੈ। ਤੇ ਅਜੇ ਤੱਕ ਤਾਂ ਕੋਈ ਨਹੀਂ ਜਾਗਿਆ ਜੀ। ਤੇ ਮੈਂ ਬੇਨਤੀ ਕਰਦਾ ਜੇਕਰ ਸਰਕਾਰ ਨੂੰ, ਐਮਐਲਏ ਫਾਜ਼ਿਲਕਾ ਨੂੰ, ਐਵੇਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਥੱਲੇ ਗਰਾਊਂਡ ਜ਼ੀਰੋ ਤੋਂ ਕੰਮ ਕਰਕੇ ਵਿਖਾਓ ਲੋਕਾਂ ਦੀ। ਜਨਤਾ ਤੁਹਾਡੇ ਆਸ ਨਾਲ ਤੁਹਾਨੂੰ ਲੋਕਾਂ ਨੇ ਸਰਕਾਰ ਬਣਾਈ ਸੀ, ਬਾਨਵੇਂ ਐਮਐਲਏ ਜਿਤਾਏ ਸੀਗੇ ਤੇ ਹੁਣ ਲੋਕ ਉਹੀ ਲੋਕ ਜਿਹੜੇ ਤੁਹਾਡੇ ਸ਼ੌਂਕ ਨਾਲ ਜਿਹਨੇ ਵੋਟਾਂ ਪਾਈਆਂ ਸੀ, ਉਹੀ ਲੋਕ ਹੁਣ ਪਾਣੀ ਤੋਂ ਤਰਸਦੇ ਪਏ ਨੇ, ਪਾਣੀ ਗੰਦਾ ਪੀਂਦੇ ਪਏ ਨੇ, ਗੰਦਾ ਪਾਣੀ ਪੀਣ ਫਾਜ਼ਿਲਕਾ ਦੇ ਲੋਕ ਮਜਬੂਰ। ਹੋਰ ਵਿਕਾਸ ਦਾ ਕੀ? ਤੇ ਮੈਂ ਬੇਨਤੀ ਕਰਨਾ ਜੇਕਰ ਇੱਕ ਦਿਨ ਜੇ ਹੱਲ ਹੋ ਗਿਆ ਠੀਕ ਹੈ, ਨਹੀਂ ਤਾਂ ਮੇਰੀਆਂ ਭੈਣਾਂ ਨਾਲ ਲਿਜਾ ਕੇ ਨਗਰ ਕੌਂਸਲ ਦੇ ਬਾਹਰ ਅਸੀਂ ਜ਼ਿਆਦਾ ਇਨਸਾਫ ਮੰਗਾਂਗੇ, ਧਰਨਾ ਲਾ ਕੇ ਅਸੀਂ ਨਗਰ ਸਰਕਾਰ ਪੰਜਾਬ ਸਰਕਾਰ ਦਾ ਜਲੂਸ ਕੱਢਾਂਗੇ ਵੀ ਸਾਡਾ ਜ਼ਰੂਰੀ ਚੀਜ਼ਾਂ ਸਾਨੂੰ ਦਿਓ। ਮੈਂ ਇੰਨੀ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਮੈਂ ਫਾਜ਼ਿਲਕਾ ਐਮਐਲਏ ਤੇ ਪੂਰੀ ਸਰਕਾਰ ਨੂੰ ਬੇਨਤੀ ਕਰਨਾ, ਜਲਦੀ ਜਲਦੀ ਸਾਡਾ ਪਾਣੀ ਜਿਹੜਾ ਠੀਕ ਕਰੋ ਤੇ ਸਾਡੀ ਵੱਡੀ ਲਾਈਨ ਵੀ ਸੀਵਰੇਜ ਸਾਫ਼ ਕਰਵਾ ਕੇ ਇਹ ਲੋਕਾਂ ਨੂੰ ਹੱਕ ਜਿਹੜਾ ਬਣਦਾ ਮਿਲੇ। ਇਹ ਜ਼ਰੂਰੀ ਚੀਜ਼ਾਂ ਨੇ। ਸਮੱਸਿਆ ਪਿਛਲੀ ਗਰਮੀ ਦੀ ਸਮੱਸਿਆ ਹੀ ਹੈ ਜੀ, ਤੇ ਸੀਵਰੇਜ ਸਾਫ਼ ਹੋਇਆ ਨਹੀਂ, ਵੱਡੀ ਲਾਈਨ ਸਾਫ਼ ਹੋਈ ਨਹੀਂ ਤੇ ਪਾਣੀ ਮਿਕਸ ਹੁੰਦਾ। ਤੁਸੀਂ ਵੇਖ ਲਓ ਸਾਰੀਆਂ ਗਲੀਆਂ ਪਾਣੀ ਨਾਲ ਭਰੀਆਂ ਪਈਆਂ, ਨਾਲੀਆਂ ਭਰੀਆਂ ਪਈਆਂ, ਬਹੁਤ ਮਾੜਾ ਹਾਲ ਹੈ। ਪਿੱਛੇ ਡੇਂਗੂ ਦਾ ਵੀ ਕਾਰਨ ਇਹ ਸੀਗਾ, ਇੰਨਾ ਫਾਜ਼ਿਲਕਾ ਸ਼ਹਿਰ ਡੇਂਗੂ ਹੋਇਆ, ਬਿਮਾਰੀ ਫੈਲੀ ਤੇ ਹੁਣ ਉਹੀ ਕਾਰਨ ਹੈ ਜਿਹੜੇ ਸਾਡੇ ਲੋਕ ਨੇ ਪਾਣੀ ਗੰਦਾ ਪੀ ਰਹੇ ਨੇ, ਬਿਮਾਰੀ ਫੈਲਣ ਦਾ ਖਤਰਾ ਹੈ। ਜੇ ਕਿਸੇ ਬਿਮਾਰੀ ਸਾਡੇ ਬੰਦੇ ਨੂੰ ਲੱਗ ਗਈ ਤੇ ਸਾਰੇ ਅਫਸਰ ਜਾਂ ਫਾਜ਼ਿਲਕਾ ਦਾ ਐਮਐਲਏ ਜ਼ਿੰਮੇਵਾਰ ਹੋਵੇਗਾ। ਅਸੀਂ ਕਲੇਮ ਕਰਨਾ ਹੈ ਹਾਈ ਕੋਰਟ ਜਾ ਕੇ ਇਸ ਚੀਜ਼ ਦਾ ਵੀ। ਸਾਰਾ ਵਿਚਾਰੇ ਗਰੀਬ ਲੋਕ ਨੇ, ਜਿਵੇਂ ਨਲਕਾ ਲੱਗਿਆ ਉੱਥੋਂ ਭਰ ਲੈਂਦੇ ਪਾਣੀ, ਬਾਲਟੀ ਭਰ ਕੇ ਜ਼ਿਆਦਾ ਗੁਜ਼ਾਰਾ ਕਰੀ ਜਾਂਦੇ ਆ। ਬਹੁਤ ਮਾੜਾ ਹਾਲ ਹੈ ਜੀ।